ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਅੱਜ ਆਪਣੇ ਹਲਕੇ ਦੇ 14 ਹੜ੍ਹਾਂ ਤੋਂ ਪ੍ਰਭਾਵਿਤ ਪਿੰਡਾਂ ਦੇ 230 ਲਾਭਪਾਤਰੀਆਂ ਨੂੰ ਹੜ੍ਹ ਪੀੜਤਾਂ ਦੀ ਮੁਆਵਜ਼ਾ ਰਾਸ਼ੀ 69,56,000 ਰੁਪਏ ਉਹਨਾਂ ਦੇ ਖਾਤਿਆਂ ਵਿੱਚ ਪਾਈ ਗਈ ਰਾਸ਼ੀ ਦੇ ਪ੍ਰਵਾਨਗੀ ਪੱਤਰ ਸੌਂਪੇ ਹਨ। ਇੱਥੇ ਕਿਰਤੀ ਕਾਲਜ ਨਿਆਲ ਪਾਤੜਾਂ ਵਿਖੇ ਐਸਡੀਐਮ ਪਾਤੜਾਂ ਅਸ਼ੋਕ ਕੁਮਾਰ ਦੀ ਅਗਵਾਈ ਹੇਠਲੇ ਕਰਵਾਏ ਸਮਾਰੋਹ ਦੌਰਾਨ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਨੇ ਸੂਬੇ ਦੇ ਹੜ੍ਹ ਪੀੜਤਾਂ ਦੇ ਦੁੱਖ 'ਚ ਸਾਥ ਦੇ ਕੇ ਸਮੇਂ ਸਿਰ ਮੁਆਵਜ਼ਾ ਦਿੰਦਿਆਂ ਪੀੜਤਾਂ ਦੇ ਜ਼ਖਮਾਂ ਤੇ ਮਲ੍ਹਮ ਲਗਾਈ ਹੈ। ਉਹਨਾਂ ਕਿਹਾ ਕਿ 20,000 ਰੁਪਏ ਮੁਆਵਜ਼ਾ ਪੂਰੇ ਦੇਸ਼ ਵਿੱਚ ਕਿਸੇ ਵੀ ਰਾਜ ਵਿੱਚ ਨਹੀਂ ਦਿੱਤਾ ਗਿਆ ਅਤੇ ਇਹ ਪੰਜਾਬ ਸਰਕਾਰ ਦੀ ਸੂਬੇ ਦੇ ਪੀੜਤਾਂ ਲੋਕਾਂ ਨਾਲ ਖੜ੍ਹੇ ਹੋਣ ਦੀ ਮਿਸਾਲ ਹੈ। ਕੁਲਵੰਤ ਸਿੰਘ ਬਾਜੀਗਰ ਨੇ ਦੱਸਿਆ ਕਿ ਹਲਕਾ ਸ਼ੁਤਰਾਣਾ ਦੇ ਪਿੰਡ ਸ਼ੇਰਗੜ੍ਹ, ਸਰਦੀਪੁਰ, ਮੋਮੀਆਂ, ਦਫ਼ਤਰੀਵਾਲਾ, ਦਿਓਗੜ੍ਹ, ਹਰੇਊ ਕਲਾਂ, ਢਾਬੀ ਗੁੱਜਰਾਂ, ਬਾਦਸ਼ਾਹਪੁਰ, ਜੋਗੇਵਾਲ, ਦੁਗਾਲ ਖੁਰਦ, ਗੁਲਾੜ, ਗਣੇਸ਼ ਨਗਰ, ਸਿਉਨਾ, ਨਿਰਮਲਕੋਟ ਤੇ ਅਰਨੇਟੂ, ਜਿਨ੍ਹਾਂ 'ਚ ਘੱਗਰ ਦੇ ਪਾਣੀ ਦੀ ਮਾਰ ਪੈਣ ਕਰਕੇ ਕਿਸਾਨਾਂ ਦੀਆਂ ਫਸਲਾਂ ਤੇ ਹੋਰ ਮਾਲੀ ਨੁਕਸਾਨ ਹੋਇਆ ਸੀ, ਦੇ ਪ੍ਰਭਾਵਿਤ ਕਿਸਾਨਾਂ ਤੇ ਪਰਿਵਾਰਾਂ ਨੂੰ ਅੱਜ ਮੁਆਵਜ਼ਾ ਰਾਸ਼ੀ ਉਹਨਾਂ ਦੇ ਖਾਤਿਆਂ ਵਿੱਚ ਪਾ ਦਿੱਤੀ ਗਈ ਹੈ। ਇਸ ਤੋਂ ਬਿਨਾਂ 6 ਪਿੰਡਾਂ ਹੋਰ ਹਨ ਜਿਨ੍ਹਾਂ ਦੇ ਕਿਸਾਨਾਂ ਦੇ ਖਾਤਿਆਂ ਵਿੱਚ ਮੁਆਵਜ਼ਾ ਰਾਸ਼ੀ ਪਾਈ ਜਾ ਰਹੀ ਹੈ ਅਤੇ ਦੀਵਾਲੀ ਦੇ ਤੋਂ ਪਹਿਲਾਂ ਪਹਿਲਾਂ ਸਾਰੀ ਰਾਸ਼ੀ ਪਾ ਦਿੱਤੀ ਜਾਵੇਗੀ। ਵਿਧਾਇਕ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ ਦਿੱਤੇ ਸਨ ਕਿ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਰਾਸ਼ੀ 45 ਦਿਨਾਂ ਦੇ ਅੰਦਰ ਅੰਦਰ ਪ੍ਰਦਾਨ ਕੀਤੀ ਜਾਵੇਗੀ, ਪਰੰਤੂ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਦੇ ਆਦੇਸ਼ਾਂ ਦੀ ਤੁਰੰਤ ਪਾਲਣਾ ਕਰਦਿਆਂ ਇਹ ਰਾਸ਼ੀ ਮੁੱਖ ਮੰਤਰੀ ਦੇ ਐਲਾਨ ਤੋਂ 30 ਦਿਨਾਂ ਦੇ ਅੰਦਰ ਅੰਦਰ ਵਿਸ਼ੇਸ਼ ਗਰਦਾਵਰੀ ਕਰ।
ਕੀ ਕਹਿਣਾ ਚਾਹੋਗੇ? ਕੀ ਨਾਂ ਤੁਹਾਡਾ? ਅੱਜ ਤੁਹਾਨੂੰ ਸੈਂਕਸ਼ਨ ਲੈਟਰ ਮਿਲਿਆ, ਤੁਹਾਡੇ ਖਾਤੇ ਦੇ ਵਿੱਚ ਪੈਸੇ ਆਏ ਆ ਜੀ।
ਮੇਰਾ ਨਾਮ ਸ਼ਕੀਲ ਖਾਨ ਹੈ ਜੀ, son of Dilbar Khan, ਚਨਾਗਰਾ ਤੋਂ ਆਏ ਹਾਂ ਜੀ। ਇਹਦੇ ਬਾਰੇ ਐਮਐਲਏ ਸਾਹਿਬ ਦਾ ਬਹੁਤ ਬਹੁਤ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਖਾਤੇ 'ਚ ਜੋ ਪੈਸੇ ਪਾਏ ਨੇ।
ਕੀ ਨਾਂ ਹੈ ਤੁਹਾਡਾ, ਕਿਹੜਾ ਪਿੰਡ ਹੈ ਤੁਹਾਡਾ ਔਰ ਤੁਹਾਨੂੰ ਅੱਜ ਜਿਹੜੇ ਸੈਂਕਸ਼ਨ ਲੈਟਰ ਮਿਲੇ, ਅੱਜ ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ?
ਅਰਨੇਟੂ ਪਿੰਡ ਹੈ ਜੀ, ਕੁਲਵਿੰਦਰ ਕੌਰ ਨਾਂ ਜੀ।
ਜੱਗੀ ਰਾਮ ਜੀ, ਜੱਗੀ ਰਾਮ। ਕੀ ਕਹਿਣਾ ਚਾਹੋਗੇ ਅੱਜ ਸਰਕਾਰ ਦਾ?
ਅਸੀਂ ਜੋ ਸਰਕਾਰ ਸਾਨੂੰ ਆਖੇਗੀ ਉਹੀ ਕਰਨਾ ਚਾਹਾਂਗੇ ਜੀ। ਜੋ ਬੀਬੀਆਂ ਦਾ ਮਾਣ ਕਰੂਗੀ ਉਹੀ ਕੁਝ ਕਰਾਂਗੇ।
ਖੁਸ਼ ਹੋ ਤੁਸੀਂ?
ਹਾਂਜੀ, ਹਾਂਜੀ, ਹਾਂਜੀ। ਹੁਣ ਖੁਸ਼ ਹਾਂ ਜੀ, ਜਿਹੜਾ 10-20 ਹਜ਼ਾਰ ਖਾਦ ਤੇਲ ਦਾ ਲੱਗਿਆ ਉਹੀ ਮਿਲਿਆ ਵਾਪਸ, ਹੋਰ ਤੇ ਕੀ ਮਿਲਣਾ ਸੀ? 20,000 ਦਾ ਤਾਂ ਝੋਨਾ ਹੈਗਾ ਨਹੀਂ ਸੀ। ਹਾਂਜੀ, ਇਹ ਤੇ ਝੋਨਾ ਤੇ ਲੱਖ ਰੁਪਈਆ ਦਾ ਨਿਕਲਦਾ, ਹੁਣ 20,000 ਦਾ ਹੀ, ਚਲੋ 15 ਹੋਊਗਾ, ਵੱਧ ਤੋਂ ਵੱਧ 20 ਹੋਊਗਾ।
ਸਹਾਇਤਾ ਰਾਸ਼ੀ ਨਾਲ
ਹਾਂਜੀ, ਇਹੀ ਬਹੁਤ ਸਹਾਇਤਾ ਜੀ, ਜਿਹੜਾ ਗਰੀਬਾਂ ਦਾ ਮਾੜਾ ਵੱਡਾ।
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਸਾਨੂੰ ਇੰਨੀ ਕੁ ਵੀ ਸਹਾਇਤਾ ਕੀਤੀ ਹੈ, ਬਹੁਤ ਵਧੀਆ ਕੀਤੀ ਹੈ। ਜਦੋਂ ਸਾਡੀ ਜਿਹੜੀ ਜੀਰੀ ਡੁੱਬੀ ਹੈ ਤੇ ਉਹ ਆਪਣਾ ਵੀ ਜਿਹੜੀ ਡੁੱਬ ਗਈ ਉਹ ਤਾਂ ਠੀਕ ਹੈ, ਜਿਹੜੀ ਹੁਣ ਮਿਲ ਗਿਆ ਮਾੜਾ ਮੋਟਾ, ਚਲੋ ਕਣਕ ਬੀਜੀ ਜਾਣੀ ਹੈ ਸਾਡੇ ਗਰੀਬਾਂ ਦੀ। ਰਹਿੰਦੇ ਸਾਡੇ ਘਰ ਵੀ ਢਾਏ ਹੋਏ ਨੇ, ਘੱਗਰ ਦੇ ਲਾਗੇ ਸਾਡਾ ਘਰ ਨੇ ਜੀ, ਗਰੀਬ ਨੇ ਸਾਰੇ, ਕਈ ਬਾਲਿਆਂ ਵਾਲੀਆਂ ਛੱਤਾਂ ਨੂੰ ਤੇੜਾਂ ਆਈਆਂ ਹੋਈਆਂ ਨੇ, ਜਾ ਕੇ ਦੇਖਣ ਦੀ ਵੀ ਗੱਲ ਹੈ। ਜੇ ਸਰਕਾਰ ਜੇ ਕਹਿ ਦੇਣ ਵੀ ਆਪਣਾ ਅਫਸਰ ਕਹਿ ਦੇਣ ਵੀ ਸਾਡੇ ਵੀ ਜਾ ਕੇ ਸਰਵਾ ਕਰ ਵੀ ਸਕਦੇ ਨੇ, ਦੇਖ ਵੀ ਸਕਦੇ ਨੇ।
ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਹੜ੍ਹਾਂ ਦੇ ਦਰਮਿਆਨ ਇੱਕ ਕਾਨਫਰੰਸ ਕੀਤੀ ਸੀਗੀ ਔਰ ਪੰਜਾਬ ਦੇ ਕਿਸਾਨਾਂ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਜਿਹੜੇ ਕਿਸਾਨ ਹੜ੍ਹ ਪੀੜਤ ਹੈਗੇ ਨੇ, ਅਸੀਂ ਉਹਨਾਂ ਨੂੰ 20,000 ਰੁਪਈਆ ਪ੍ਰਤੀ ਏਕੜ ਦੇਣ ਦਾ ਜਿਹੜਾ ਉਹ ਵਾਅਦਾ ਕਰਦੇ ਹਾਂ। ਸੋ ਅੱਜ ਉਸ ਵਾਅਦੇ ਦੇ ਮੁਤਾਬਕ ਸਾਰਿਆਂ ਨੂੰ ਬੁਲਾ ਕੇ, ਜਿਹੜੇ ਲਾਭਪਾਤਰੀ ਸੀਗੇ, ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ ਸੀਗਾ, ਉਹਨਾਂ ਨੂੰ ਬੁਲਾ ਕੇ ਅੱਜ ਸੈਂਕਸ਼ਨ ਲੈਟਰ ਦਿੱਤੇ ਗਏ। ਔਰ ਸੈਂਕਸ਼ਨ ਲੈਟਰ ਦੇਣ ਦਾ ਮਤਲਬ ਇਹੀ ਸੀਗਾ ਕਿ ਪੈਸੇ ਆਲਰੇਡੀ ਤੁਹਾਡੇ ਖਾਤਿਆਂ ਦੇ ਵਿੱਚ ਜਿਹੜੇ ਉਹ ਪਾ ਦਿੱਤੇ ਨੇ। ਇਸ ਕਰਕੇ ਅੱਜ ਸਾਰੇ ਉਹਨਾਂ ਭਰਾਵਾਂ ਨੂੰ ਬੁਲਾਇਆ ਸੀਗਾ ਕਿ ਜਿਹੜੇ ਹੜ੍ਹ ਪੀੜਤ ਸੀਗੇ, ਜਿਨ੍ਹਾਂ ਦਾ ਨੁਕਸਾਨ ਹੋਇਆ ਸੀਗਾ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਦਰਮਿਆਨ ਲੋਕਾਂ ਦਾ ਜਿਹੜਾ ਵਿਸ਼ਵਾਸ ਸੀ ਸਰਕਾਰਾਂ ਤੋਂ ਉੱਠਿਆ ਹੋਇਆ ਸੀਗਾ ਤੇ ਪਹਿਲੀ ਸਰਕਾਰ ਆਈ ਹੈ ਮਾਨ ਸਾਹਿਬ ਦੀ ਸਰਕਾਰ, ਜਿਹਨੇ ਲੋਕਾਂ ਦੇ ਨਾਲ ਕੀਤਾ ਹੋਇਆ ਵਾਅਦਾ ਉਹ ਜਿਹੜਾ ਉਹ ਪੂਰਾ ਕੀਤਾ। ਸੋ ਇਹ ਸੀਗਾ ਕਿ ਪ੍ਰਤੀ ਏਕੜ 20,000 ਰੁਪਈਆ ਦੇਣ ਦਾ ਜਿਹੜਾ ਵਾਅਦਾ ਉਹ ਪੂਰਾ ਕੀਤਾ। ਔਰ ਦੂਸਰੇ ਪਾਸੇ ਜਿੱਥੇ ਮਕਾਨਾਂ ਦੀ ਗੱਲ ਕਰੀ ਕਿ ਜਿਨ੍ਹਾਂ ਮਕਾਨਾਂ ਨੂੰ ਕੋਈ ਤੇੜ ਆ ਜੇ ਜਾਂ ਕੋਈ ਕਿਸੇ ਦਾ ਪਸ਼ੂ ਉਹਦੀ ਜਾਨ ਚਲੇ ਗਈ ਹੈ, ਸੋ ਉਹ ਸਾਰਾ ਸਰਵੇ ਕਰਕੇ ਅਸੀਂ ਮਕਾਨਾਂ ਦੇ ਪੈਸੇ ਵੀ ਦੇਵਾਂਗੇ ਔਰ ਜਿਹੜੇ ਪਸ਼ੂ ਨੇ ਉਹਨਾਂ ਪਸ਼ੂਆਂ ਦਾ ਪੈਸਾ ਵੀ ਜਿਹੜਾ ਦੇਵਾਂਗੇ। ਫਿਲਹਾਲ ਮਾਲਕ ਦੀ ਇੱਥੇ ਆਪਣੇ ਕਿਰਪਾ ਰਹੀ ਹੈ, ਕਿਉਂਕਿ ਘੱਗਰ ਓਵਰਫਲੋ ਹੋ ਕੇ ਸਿਰਫ ਜਿਹੜੇ ਡੂੰਘੇ ਥਾਂ ਸੀਗੇ ਉੱਥੇ ਪਾਣੀ ਦਾ ਵਹਾਅ ਜਿਹੜਾ ਤੇਜ਼ ਸੀਗਾ, ਉਹ ਸਿਰਫ ਖੇਤਾਂ ਨੂੰ ਜਿਹੜਾ ਨੁਕਸਾਨ ਹੋਇਆ, ਝੋਨੇ ਦਾ ਨੁਕਸਾਨ ਹੋਇਆ। ਇਸ ਕਰਕੇ ਪ੍ਰਾਇਓਰਟੀ ਦੇ ਆਧਾਰ ਤੇ ਅੱਜ ਉਹਨਾਂ ਨੂੰ ਜਿਹੜੇ ਚੈੱਕ ਸੀਗੇ ਜਾਂ ਸੈਂਕਸ਼ਨ ਲੈਟਰ ਉਹ ਦਿੱਤੇ ਗਏ ਨੇ। ਪੈਸੇ ਆਲਰੇਡੀ ਸਾਰੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪੈ ਚੁੱਕੇ ਨੇ ਔਰ ਅਗਰ ਜੇ ਕੋਈ ਰਹਿ ਵੀ ਗਿਆ ਹੋਇਆ ਤਾਂ ਬਿਲਕੁਲ ਅਸੀਂ ਦੁਬਾਰਾ ਲੈਟਰ ਭੇਜ ਕੇ ਉਸ ਕਿਸਾਨ ਦੀ ਭਰਪਾਈ ਹੈ ਜਿਹੜੀ ਉਹ ਕਰਾਂਗੇ।
ਮਕਾਨਾਂ ਦੇ ਪੈਸੇ ਜਿਹੜੇ ਕਿਸਾਨਾਂ ਨੂੰ ਜਾਂ ਜਿਹੜੇ ਵੀ ਗਰੀਬ ਲੋਕ ਨੇ ਜਿਨ੍ਹਾਂ ਦੇ ਡਿੱਗੇ ਨੇ।
ਗਏ ਨੇ। ਆਲਰੇਡੀ ਐਸਡੀਐਮ ਆਫਿਸ ਦੇ ਵਿੱਚ ਸਾਰਿਆਂ ਦੇ ਫਾਈਲਾਂ ਜਿਹੜੀਆਂ ਉਹ ਭਰੀਆਂ ਜਾ ਰਹੀਆਂ ਨੇ ਕਿ ਜਿਸ ਦਾ ਮਕਾਨ ਕੋਈ ਜਾਂ ਢਹਿ ਢੇਰੀ ਹੋ ਗਿਆ ਜਾਂ ਕੋਈ ਤੇੜ ਆ ਗਈ ਤਾਂ ਫੋਟੋ ਕਰਾ ਕੇ ਪਰਿਵਾਰ ਦੇ ਸਾਹਮਣੇ ਅੱਗੇ ਖੜ੍ਹੀ ਕਰਕੇ ਦਿਓ। PWD ਦੇ ਐਸਡੀਓ ਦੀ ਡਿਊਟੀ ਹੈ ਜਿਹੜੀ ਉਹ ਲਗਾਈ ਗਈ ਹੈ। ਉਹ ਆਪਣਾ ਜਿੱਦਣ ਆਪਣੇ ਕੰਪਲੀਟ ਹੋ ਗਿਆ, ਉਹਨਾਂ ਨੇ ਆਨਲਾਈਨ ਕਰ ਦੇਣਾ। ਸੋ ਆਪਾਂ ਜਿਹੜਾ ਉਹਨਾਂ ਦਾ ਉਹ ਪੈਸਾ ਦੇਵਾਂਗੇ। ਔਰ ਜਿਹੜਾ ਤੁਸੀਂ ਪੁੱਛ ਰਹੇ ਸੀਗੇ ਕਿ ਕਿੰਨੇ ਪਰਿਵਾਰਾਂ ਨੂੰ ਦਿੱਤਾ ਗਿਆ, 230 ਪਰਿਵਾਰਾਂ ਨੂੰ ਜਿਹੜੇ ਉਹ ਸੈਂਕਸ਼ਨ ਲੈਟਰ ਨੇ ਜਿਹੜੇ ਦਿੱਤੇ ਗਏ ਨੇ 230 ਔਰ 70 ਲੱਖ ਰੁਪਈਆ ਜਿਹੜਾ ਟੋਟਲ ਜਿਹੜਾ ਉਹ ਦਿੱਤਾ ਗਿਆ ਔਰ 14 ਪਿੰਡਾਂ ਨੂੰ ਜਿਹੜਾ ਦਿੱਤਾ ਗਿਆ ਔਰ ਉਧਰ ਚਾਰ ਪਿੰਡਾਂ ਨੂੰ ਉਧਰ ਦੇ ਕੇ ਆਏ ਜੀ। ਬਾਕੀ ਜਿਹੜਾ ਰਹਿ ਗਿਆ ਅਸੀਂ 17 ਪਿੰਡਾਂ ਨੂੰ ਦੇਵਾਂਗੇ। 60 61 ਲੱਖ ਰੁਪਈਆ ਉਧਰ ਹਲਕੇ ਸ਼ੁਤਰਾਣੇ ਦੇ ਜਿਹੜੇ ਬਲਾਕ ਸਮਾਣੇ ਚ ਪੈ ਰਹੇ ਸੀ, ਉਹਨਾਂ ਪਿੰਡਾਂ ਨੂੰ ਦਿੱਤਾ ਜੀ ਔਰ 70 ਲੱਖ ਰੁਪਈਆ ਜਿਹੜਾ ਇਹ ਪਾਤੜਾਂ ਬਲਾਕ ਵਾਲੇ ਨੇ ਜਿਹੜੇ ਉਹਨਾਂ ਨੂੰ ਦਿੱਤਾ ਗਿਆ।
ਸਰ, ਟੋਟਲ ਅਮਾਉਂਟ ਦੱਸ ਦਿਓ ਕਿੰਨੀ ਹੈ?
ਟੋਟਲ ਅਮਾਉਂਟ 1,31,000, 1 ਕਰੋੜ 31 ਹਜ਼ਾਰ 31 ਲੱਖ ਰੁਪਈਆ ਜਿਹੜਾ ਟੋਟਲ ਹਲਕੇ ਸ਼ੁਤਰਾਣੇ ਨੂੰ ਜਿਹੜਾ ਦਿੱਤਾ ਗਿਆ, ਜਿਹਦੇ ਵਿੱਚ 18 ਪਿੰਡ ਆ ਗਏ ਜੀ ਔਰ ਬਾਕੀ ਦੋ ਪਿੰਡ ਜਿਹੜੇ ਉਹ ਰਹਿ ਗਏ ਨੇ, ਉਹਨਾਂ ਪਿੰਡਾਂ ਦਾ 17 ਤਰੀਕ ਨੂੰ ਅਸੀਂ ਪ੍ਰੋਗਰਾਮ ਰੱਖਿਆ। ਇਸੇ ਤਰ੍ਹਾਂ ਉਹਨਾਂ ਨੂੰ ਬੁਲਾ ਕੇ ਜਾਂ ਉਹਨਾਂ ਦੇ ਪਿੰਡ ਜਾ ਕੇ ਉਹਨਾਂ ਕਿਸਾਨਾਂ ਦੇ ਨਾਲ ਜਿਹੜਾ ਦੁੱਖ ਸਾਂਝਾ ਕਰਾਂਗੇ।
ਕਿਹੜੇ ਕਿਹੜੇ ਪਿੰਡ ਨੇ ਜਿਹੜੇ ਰਹਿ ਗਏ?
ਇੱਕ ਤਾਂ ਆਪਣੇ ਮਰੌੜੀ, ਇੱਕ ਆਪਣੇ ਮਰਦਾਹੇੜੀ, ਦੋ ਪਿੰਡ ਨੇ ਜਿਹੜੇ ਉਹ ਰਹਿ ਗਏ ਨੇ। ਉਹਨਾਂ ਪਿੰਡਾਂ ਨੂੰ ਅਸੀਂ 17 ਤਰੀਕ ਨੂੰ ਦੇਵਾਂਗੇ।
ਮਕਾਨਾਂ ਵਾਲੀ ਜਿਹੜੀ ਪ੍ਰੋਬਲਮ, ਮਕਾਨਾਂ ਵਾਲੀ ਜਿਹੜੀ ਮੇਨ ਪ੍ਰੋਬਲਮ ਇਹ ਆ ਰਹੀ ਹੈ ਕਿ ਹੁਣ ਸਰਦੀਆਂ ਆ ਗਈਆਂ, ਲੋਕਾਂ ਨੇ ਆਪਣੇ ਮਕਾਨ ਬਣਾਉਣੇ ਨੇ ਤੇ ਸਰਵੇ ਵਾਲੇ ਜਾ ਨਹੀਂ ਰਹੇ।
ਨਹੀਂ, ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਕਿ PWD ਦੇ SDO ਦੀ ਜਿਹੜੀ ਡਿਊਟੀ ਲਗਾਈ ਗਈ ਆ, ਬਿਲਕੁਲ ਅਗਰ ਜਿੱਥੇ ਮੈਨੂੰ ਲੱਗਦਾ ਹੈ ਮੈਂ ਉਹਨਾਂ ਨਾਲ ਬਿਲਕੁਲ ਗੱਲ ਕਰਕੇ ਉਹਨਾਂ ਨੂੰ ਦੁਬਾਰਾ ਭੇਜਾਂਗਾ। ਸਾਥੀ, ਸਾਡੇ ਬਜ਼ੁਰਗ ਔਰ ਸਾਡੀਆਂ ਮਾਤਾਵਾਂ ਭੈਣਾਂ ਔਰ ਸਾਡੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ, SDO ਸਾਹਿਬਾਨ ਔਰ ਉਹਨਾਂ ਦੇ ਨਾਲ ਆਏ ਪਟਵਾਰੀ ਸਾਹਿਬਾਨ ਔਰ ਸਾਡੇ ਪੱਤਰਕਾਰ ਭਰਾ, ਆਓ ਜੀ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇਸ ਕਰਕੇ ਬੁਲਾਇਆ ਗਿਆ ਕਿ ਜਿਹੜੇ ਪਿਛਲੇ ਇੱਕ ਮਹੀਨਾ ਜਿਹੜਾ ਲਗਭਗ ਹੋ ਗਿਆ ਕਿ ਜਿਹੜੇ ਆਪਾਂ ਘੱਗਰ ਦੇ ਨਾਲ ਨਾਲ ਪਿੰਡ ਲੱਗਦੇ ਨੇ, ਹੜ੍ਹ ਜਿਹੜੇ ਆਏ ਸੀਗੇ, ਚਲੋ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਬੰਨ੍ਹ ਦੇ ਉੱਪਰ, ਘੱਗਰ ਦੇ ਉੱਪਰ, ਪਾੜੇ ਦੇ ਉੱਪਰ ਪਹਿਰਾ ਦਿੱਤਾ ਔਰ ਅਸੀਂ ਪਾਣੀ ਨੂੰ ਰੋਕਣ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਗਏ। ਜਿੱਥੇ ਸਾਡੇ ਨੀਵੇਂ ਖੇਤ ਸੀਗੇ, ਉਹਨਾਂ ਖੇਤਾਂ ਦੇ ਵਿੱਚ ਘੱਗਰ ਓਵਰਫਲੋ ਹੋ ਕੇ ਜਿਹੜਾ ਉਹ ਪਾਣੀ ਤੁਹਾਡੇ ਖੇਤਾਂ ਦੇ ਵਿੱਚ ਆਇਆ। ਸੋ ਉਦੋਂ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਚੜ੍ਹਦੀ ਕਲਾ, ਉਹਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕਿਹਾ ਸੀਗਾ ਕਿ ਜੋ ਕਿਸਾਨਾਂ ਦੇ ਨਾਲ ਜੋ ਉਹਨਾਂ ਦੀ ਪੈਲੀ ਜ਼ਮੀਨ ਹੈ ਜਿਹੜੀ, ਉਹ ਫਸਲ ਜਿਹੜੀ ਬਿਲਕੁਲ ਪੱਕ ਕੇ ਤਿਆਰ ਹੋ ਚੁੱਕੀ ਸੀਗੀ, ਕਿਸਾਨਾਂ ਨੇ ਕਟਾਈ ਕਰਕੇ ਆਪਣੇ ਆੜ੍ਹਤੀਆਂ ਦੇ ਸੁੱਟਣੀ ਸੀਗੀ, ਪਰ ਉਹ ਕਾਲਾ ਦੌਰ ਆਇਆ, ਦਿਨ ਆਇਆ, ਪਾਣੀ ਓਵਰਫਲੋ ਹੋ ਕੇ ਸਾਡੀਆਂ ਫਸਲਾਂ ਜਿਹੜੀਆਂ ਸਾਰੀਆਂ ਖਰਾਬ ਹੋ ਗਈਆਂ। ਔਰ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀਗਾ ਕਿ ਅਸੀਂ ਕਿਸਾਨਾਂ ਨੂੰ ਪ੍ਰਤੀ ਏਕੜ 20,000 ਰੁਪਈਆ ਹਰ ਉਸ ਕਿਸਾਨ ਭਰਾ ਦੇ ਖਾਤੇ ਪਾਵਾਂਗੇ ਜਿਨ੍ਹਾਂ ਦੀ ਫਸਲ ਹੈ ਜਿਹੜੀ ਉਹ ਤਬਾਹ ਹੋ ਗਈ ਔਰ ਜਾਂ ਜਿਨ੍ਹਾਂ ਦੇ ਮਕਾਨ ਡੈਮੇਜ ਹੋ ਗਏ ਜਾਂ ਕਈਆਂ ਦੇ ਪਸ਼ੂ ਰਿੜ੍ਹ ਗਏ। ਆਪਣੇ ਤਾਂ ਇਹ ਮਾਲਕ ਦੀ ਕਿਰਪਾ ਹੀ ਰਹੀ ਹੈ ਕਿ ਆਪਣੇ ਪਸ਼ੂਆਂ ਦਾ ਔਰ ਜਿਹੜਾ ਮਕਾਨਾਂ ਦਾ ਸੀਗਾ ਜ਼ਿਆਦਾਤਰ ਬਚਾਅ ਹੀ ਰਿਹਾ। ਬਾਰਿਸ਼ ਦੇ ਵਿੱਚ ਕਾਫੀ ਜਿਹੜਾ ਕੁਛ ਉਹ ਜਿਹੜਾ ਨੁਕਸਾਨ ਹੋਇਆ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਕਿ ਜੋ ਜੋ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਵਾਅਦਾ ਕੀਤਾ, ਉਹ ਉਹਨਾਂ ਨੇ ਇੱਕ ਇੱਕ ਵਾਅਦਾ ਕਰਕੇ ਪੰਜਾਬ ਦੇ ਲੋਕਾਂ ਤੇ ਖਰੇ ਉਤਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ। ਪਹਿਲਾਂ ਵੀ ਆਪਾਂ ਸਰਕਾਰਾਂ ਦੇਖਦੇ ਹੀ ਰਹੇ ਹਾਂ, ਕੋਈ ਵੀ ਸਰਕਾਰ, ਚਾਹੇ ਉਹ ਕਾਂਗਰਸ ਦੀ ਆਉਂਦੀ ਸੀਗੀ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਆਉਂਦੀ ਸੀਗੀ, ਹਰੇਕ ਸਰਕਾਰ ਕਹਿ ਜਾਂਦੀ ਸੀ ਅਸੀਂ ਤੁਹਾਡਾ ਨੁਕਸਾਨ ਹੋਇਆ, ਅਸੀਂ ਮੁਆਵਜ਼ਾ ਜਿਹੜਾ ਉਹ ਦੇਵਾਂਗੇ, ਪਰ ਕਿਸੇ ਵੀ ਸਰਕਾਰ ਨੇ ਸਾਡੇ ਦਰਦ ਨਹੀਂ ਸਮਝੇ। ਹਰੇਕ ਨੇ ਸਾਡਾ ਮਜ਼ਾਕ ਹੀ ਕੀਤਾ। 80-80 ਰੁਪਈਏ ਤੱਕ ਦਾ ਸਾਨੂੰ ਜਿਹੜਾ ਕਿਸਾਨ ਭਰਾਵਾਂ ਨੂੰ ਚੈੱਕ ਮਿਲਦਾ ਰਿਹਾ, ਉਹ ਵੀ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਜਾਂਦਾ ਸੀਗਾ। ਉਸ ਦਾ ਵੀ ਸਾਨੂੰ ਕਦੇ ਪੈਸਾ ਜਿਹੜਾ ਉਹ ਟਾਈਮ ਤੇ ਨਹੀਂ ਸੀ ਦਿੱਤਾ ਜਾਂਦਾ। ਪਰ ਮਾਨ ਸਾਹਿਬ ਨੇ ਕਿਹਾ ਸੀਗਾ ਇੱਕ ਮਹੀਨੇ ਦੇ ਅੰਦਰ ਅੰਦਰ ਜਿਨ੍ਹਾਂ ਦੀ ਫਸਲ ਖਰਾਬ ਹੋਈ ਹੈ ਉਹਨਾਂ ਦੇ ਖਾਤੇ 20-20 ਹਜ਼ਾਰ ਰੁਪਈਆ ਅਸੀਂ ਉਹ ਪਾਵਾਂਗੇ। ਅੱਜ ਤੁਹਾਨੂੰ ਇਸ ਕਰਕੇ ਨਹੀਂ ਬੁਲਾਇਆ ਗਿਆ ਕਿ ਅਸੀਂ ਤੁਹਾਨੂੰ ਦੱਸ ਸਕੀਏ, ਅਸੀਂ ਅੱਜ ਤੁਹਾਨੂੰ ਸੈਕਸ਼ਨ ਲੈਟਰ ਦੇਵਾਂਗੇ, ਅਸੀਂ ਪ੍ਰੂਫ ਦੇਵਾਂਗੇ। ਮੈਨੂੰ ਸਪੈਸ਼ਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕਿਹਾ ਕਿ ਉਹਨਾਂ ਕਿਸਾਨ ਭਰਾਵਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਹਮਦਰਦੀ ਪ੍ਰਗਟ ਕਰਨੀ ਹੈ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ, ਭਰੋਸਾ ਦਿਵਾਉਣਾ ਕਿ ਸਰਕਾਰ ਹਰ ਟਾਈਮ ਜਿਹੜੀ ਉਹ ਤੁਹਾਡੇ ਨਾਲ ਖੜ੍ਹੀ ਹੈ। ਜਦ ਕਿ 20,000 ਰੁਪਈਆ, ਇਹ ਸਾਨੂੰ ਵੀ ਪਤਾ ਹੈ ਕਿ 20,000 ਰੁਪਈਆ ਬਹੁਤ ਘੱਟ ਹੈ। ਇਹ 20,000 ਰੁਪਈਏ ਦੇ ਨਾਲ ਕਿਸਾਨ ਦੀ ਜਿਹੜੀ ਉਹ ਭਰਪਾਈ ਨਹੀਂ ਹੁੰਦੀ। ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ, ਹਰਿਆਣੇ ਦੇ ਵਿੱਚ ਜਾਂ ਦੂਜੀਆਂ ਸਟੇਟਾਂ ਦੇ ਵਿੱਚ, ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਮੋਦੀ ਦੀ ਸਰਕਾਰ ਹੈ। ਮੋਦੀ ਪੰਜਾਬ ਨੂੰ ਕਦੇ ਵੀ ਖੁਸ਼ਹਾਲ ਦੇਖਣਾ ਨਹੀਂ ਚਾਹੁੰਦਾ। ਪੰਜਾਬ ਪੂਰਾ ਡੁੱਬਾ ਹੋਇਆ ਸੀਗਾ, ਜਦ ਕਿ ਬਹੁਤ ਵੱਡਾ ਪੈਕੇਜ ਦਾ ਐਲਾਨ ਕਰਨਾ ਚਾਹੀਦਾ ਸੀ ਉਹਨੂੰ ਕਿ ਪੰਜਾਬ ਡੁੱਬਾ ਹੋਇਆ ਹੈ, ਪੰਜਾਬ ਦਾ ਅੰਨਦਾਤਾ ਡੁੱਬਾ ਹੋਇਆ ਹੈ, ਅਸੀਂ ਪੰਜਾਬ ਦੇ ਕਿਸਾਨਾਂ ਨਾਲ ਖੜੀਏ। ਪਰ ਕਿਸੇ ਵੀ ਬੀਜੇਪੀ ਦੀ ਗੌਰਮੈਂਟ ਦੀ, ਇੱਥੇ ਮਿਨਿਸਟਰ ਵੀ ਆਉਂਦੇ ਰਹੇ, ਪਰ ਇੱਥੋਂ ਗੇੜੇ ਮਾਰ ਕੇ ਚਲੇ ਜਾਂਦੇ ਰਹੇ। ਕਿਸੇ ਵੀ ਕਿਸਾਨ ਦਾ ਉਹਨਾਂ ਨੇ ਹਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਐਸਾ ਕਿ ਪੰਜਾਬ ਦੇ ਨਾਲ ਮਜ਼ਾਕ ਕੀਤਾ ਗਿਆ ਕਿ 1600 ਕਰੋੜ ਰੁਪਈਆ ਅਸੀਂ ਦੇ ਰਹੇ ਹਾਂ, ਜਦ ਕਿ 1600 ਕਰੋੜ ਰੁਪਈਆ ਕੋਈ ਵੱਡੀ ਅਮਾਉਂਟ ਨਹੀਂ ਹੈਗੀ ਹੈ, ਇਹ ਪੰਜ ਚਾਰ ਪਿੰਡਾਂ ਦੇ ਵਿੱਚ ਹੀ ਆ ਜਾਂਦਾ ਹੈ। ਪੰਜਾਬ ਬਹੁਤ ਵੱਡਾ ਹੈ, 23 ਜ਼ਿਲ੍ਹੇ ਪੰਜਾਬ ਦੇ ਪ੍ਰਭਾਵਿਤ ਹੋਏ ਹੋਣ ਔਰ 1600 ਕਰੋੜ ਰੁਪਏ ਦਾ ਮਜ਼ਾਕ ਕਰਕੇ ਜਾ ਰਹੇ ਨੇ। ਜੇ ਕਿਤੇ ਸੈਂਟਰ ਦੀ ਸਰਕਾਰ ਸਾਨੂੰ ਵੱਧ ਪੈਸਾ ਦਿੰਦੀ ਕਿ ਪੰਜਾਬ ਦੇ ਕਿਸਾਨਾਂ ਨਾਲ ਬਹੁਤ ਮਾੜਾ ਹੋਇਆ ਹੈ, ਤਾਂ ਇਹੀ 20,000 ਨਹੀਂ, ਇਹ 50-50 ਹਜ਼ਾਰ ਰੁਪਈਆ ਹੋਣਾ ਸੀਗਾ। ਇਹ ਪੰਜਾਬ ਦੀ ਸਰਕਾਰ ਆਪਣੇ ਬਲਬੂਤੇ ਤੇ ਜਿਹੜਾ ਤੁਹਾਡੇ ਕਿਸਾਨਾਂ ਨੂੰ ਜਿਹੜਾ ਖਰਾਬੇ ਦਾ ਪੈਸਾ ਦੇ ਰਹੀ ਹੈ, 20-20 ਹਜ਼ਾਰ ਰੁਪਈਆ ਇਹ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ ਉਹ ਦੇ ਰਹੀ ਹੈ। ਅੱਜ ਜਿਹੜਾ ਅਸੀਂ ਤੁਹਾਨੂੰ ਉਹਨਾਂ ਦਾ ਪ੍ਰੂਫ ਦੇਵਾਂਗੇ ਕਿ ਭਾਈ ਅਸੀਂ ਵਾਕਿਆ ਹੀ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਪਾ ਚੁੱਕੇ ਹਾਂ। ਸਾਡੇ ਹਲਕੇ ਦੇ 14 ਪਿੰਡ ਪ੍ਰਭਾਵਿਤ ਹੋਏ ਨੇ, 230 ਪਰਿਵਾਰਾਂ ਨੂੰ ਅੱਜ ਅਸੀਂ ਕਿਸਾਨਾਂ ਨੂੰ ਉਹ ਜਿਹੜਾ ਸੈਕਸ਼ਨ ਲੈਟਰ ਦੇਣਾ ਹੈ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪੈਸਾ ਜਿਹੜਾ ਆ ਚੁੱਕਾ ਹੈ। ਅਸੀਂ 70 ਲੱਖ ਰੁਪਈਆ, 61 ਲੱਖ ਰੁਪਈਆ ਮੈਂ ਹੁਣ ਹੀ 2 ਘੰਟੇ ਪਹਿਲਾਂ ਆਪਣੇ ਜਿਹੜੇ ਸਮਾਣੇ 'ਚ ਪੈਂਦੇ ਨੇ ਪਿੰਡ ਸਪਰੇੜੀ, ਛੰਨਾ, ਅਸਮਾਨਪੁਰ, ਉਹਨਾਂ ਪੰਜ ਪਿੰਡਾਂ 'ਚ ਮੈਂ ਪੈਸੇ ਦੇ ਕੇ ਆਇਆ। 61 ਲੱਖ ਰੁਪਈਆ ਉੱਥੇ ਦਿੱਤਾ, 70 ਲੱਖ ਰੁਪਈਆ ਅੱਜ ਜਿਹੜਾ ਉਹ ਤੁਹਾਡੇ 230 ਜਿਹੜੇ ਲਾਭਪਾਤਰੀ ਨੇ, ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ, ਅਸੀਂ ਉਹ ਉਹਨਾਂ ਨੂੰ ਪੈਸਾ ਦੇ ਰਹੇ ਹਾਂ। ਔਰ ਦੂਸਰੀ ਗੱਲ, ਮਕਾਨਾਂ ਦੀ ਗੱਲ ਕਰੀ ਸੀਗੀ, ਮਕਾਨਾਂ ਦੇ ਨਾਲ ਵੀ ਸਾਡੇ ਨਾਲ ਮਜ਼ਾਕ ਕੀਤਾ ਗਿਆ ਸੈਂਟਰ ਦੀ ਸਰਕਾਰ ਵੱਲੋਂ। ਉਹਨਾਂ ਨੇ ਕਿਹਾ ਕਿ ਜੇ ਕਿਸੇ ਗਰੀਬ ਦਾ, ਕਿਸੇ ਜ਼ਿਮੀਂਦਾਰ ਦਾ ਮਕਾਨ ਕੋਈ ਤਰੇੜ ਆ ਗਈ ਹੈ, ਅਸੀਂ ਉਹਨੂੰ 6000 ਰੁਪਈਆ ਦੇਵਾਂਗੇ। ਪਰ ਸਾਨੂੰ ਪਤਾ ਹੈ 6000 ਰੁਪਈਆ ਦਿੰਦੇ ਨੂੰ ਵੀ ਬੰਦੇ ਨੂੰ ਸ਼ਰਮ ਆਉਂਦੀ ਹੈ, ਮੌਕੇ ਦੀ ਸਰਕਾਰ ਹੋਵੇ। ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਜੇ ਸੈਂਟਰ ਨੇ ਮਜ਼ਾਕ ਕੀਤਾ ਹੈ, ਅਸੀਂ ਕਿਸਾਨਾਂ ਦੇ ਨਾਲ, ਉਹਨਾਂ ਮਜ਼ਦੂਰਾਂ ਦੇ ਨਾਲ ਖੜਾਂਗੇ ਜਿਨ੍ਹਾਂ ਦੇ ਬਾਰਿਸ਼ ਦੇ ਵਿੱਚ ਜਾਂ ਆਪਣੇ ਹੜ੍ਹਾਂ ਦੇ ਵਿੱਚ ਜਿਨ੍ਹਾਂ ਦੇ ਮਕਾਨ ਨੇ ਉਹ ਢਹਿ ਢੇਰੀ ਹੋ ਗਏ ਜਾਂ ਜਿਹੜੇ ਨੁਕਸਾਨੇ ਗਏ ਨੇ, ਉਹ 40,000 ਰੁਪਈਆ ਜਿਹੜਾ ਪੰਜਾਬ ਦੀ ਗਵਰਨਮੈਂਟ ਦੀ ਸਰਕਾਰ ਦਊਗੀ। ਔਰ ਜੇ ਕਿਸੇ ਦਾ ਕੋਈ ਪਸ਼ੂ ਨੁਕਸਾਨਿਆ ਗਿਆ ਤਾਂ ਐਸਡੀਐਮ ਮੇਰੇ ਨਾਲ ਖੜੇ ਨੇ, ਇਹਨਾਂ ਨੇ ਡਿਊਟੀ ਬਕਾਇਦਾ ਲਗਾ ਕੇ ਕਿ ਕਿਹੜੇ ਪਿੰਡ 'ਚ ਕਿੰਨਾ ਘਰ ਡੈਮੇਜ ਹੋਇਆ ਜਾਂ ਕਿਸੇ ਦਾ ਪਸ਼ੂ ਨੁਕਸਾਨਿਆ ਗਿਆ, ਅਸੀਂ ਉਹ ਵੀ ਪੈਸਾ ਦੇਵਾਂਗੇ। ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕਿਹਾ, ਉਹ ਕਰਕੇ ਦਿਖਾਇਆ। ਅੱਜ ਇਸੇ ਬਦੌਲਤ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਔਰ ਇੱਥੇ ਤੁਹਾਡਾ ਪਿੰਡ ਵਾਈਜ਼ ਕੱਲੇ ਕੱਲੇ ਦਾ ਅਸੀਂ ਨਾਮ ਬੋਲਾਂਗੇ ਔਰ ਉਹ ਆਪਣਾ ਆ ਕੇ ਸੈਕਸ਼ਨ ਲੈਟਰ ਲੈ ਕੇ ਜਾਵੇ। ਅਸੀਂ ਕਿਉਂਕਿ ਅਮਾਉਂਟ ਤੁਹਾਡੇ ਖਾਤਿਆਂ 'ਚ ਪਾ ਦਿੱਤੀ ਹੈ। ਔਰ ਇੱਕ ਹੋਰ ਕਈ ਵਾਰੀ ਹੋ ਜਾਂਦਾ ਹੈ, ਕਿਉਂਕਿ ਸਪਰੇੜੀ ਦੇ ਵਿੱਚ ਹੋਇਆ ਕਿ ਉਹ ਨਾ ਮਿਲਣ ਦਾ ਕਾਰਨ ਉਹ ਨਹੀਂ ਸੀ ਹੈਗਾ ਕਿ ਤੁਹਾਡੀ ਰਿਪੋਰਟ ਨਹੀਂ ਹੋਈ। ਤੁਹਾਡੀ ਰਿਪੋਰਟ ਬਿਲਕੁਲ ਬਕਾਇਦਾ ਹੋਈ ਹੋਈ ਹੈ, ਪਰ ਜਿਹੜੇ ਆਪਾਂ ਕਈ ਵਾਰੀ ਸਾਡੇ ਬੈਂਕਾਂ ਦੇ ਖਾਤੇ ਪੁਰਾਣੇ ਹੋ ਜਾਂਦੇ ਨੇ, ਸਾਡੇ ਅਕਾਊਂਟ ਅਸੀਂ ਦੇਖਦੇ ਨਹੀਂ ਆ ਵੀ ਛੱਡੋ ਪਰੇ ਉਹਨੂੰ ਕੀ ਕਰਨਾ, ਉਹੀ ਸਾਡੇ ਅਸੀਂ ਆਧਾਰ ਕਾਰਡਾਂ ਦੇ ਨਾਲ ਲਿੰਕ ਕਰਾ ਕੇ ਦਿੱਤੇ ਹੁੰਦੇ ਨੇ। ਇਸ ਕਰਕੇ ਉਹ ਪ੍ਰੋਬਲਮ ਜਿਹੜੀ ਆ ਰਹੀ ਹੈ ਕਿ ਕਈਆਂ ਦੇ ਬੈਂਕ ਖਾਤੇ ਸਹੀ ਨਾ ਹੋਣ ਕਰਕੇ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਉਹਨਾਂ ਦੇ ਪੈਸੇ ਖਾਤੇ ਪਾਵਾਂਗੇ, ਪਰ ਉਹਨਾਂ ਦਾ ਅਕਾਊਂਟ ਨੰਬਰ ਹੈ ਜਿਹੜਾ ਸਹੀ ਕਰਕੇ ਫਿਰ ਉਹਦੇ ਖਾਤੇ ਪਾਵਾਂਗੇ। ਸੋ ਇਸੇ ਕਰਕੇ ਅੱਜ ਤੁਹਾਨੂੰ ਸੋ ਮਾਨ ਸਾਹਿਬ ਨੇ ਸਪੈਸ਼ਲ ਭੇਜਿਆ ਕਿ ਉਹਨਾਂ ਨੂੰ ਬੁਲਾ ਕੇ, ਉਹਨਾਂ ਨੂੰ ਕਿਸਾਨਾਂ ਨੂੰ ਬੁਲਾ ਕੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਦੇ ਨਾਲ ਇੱਕ ਭਾਈਚਾਰਕ ਸਾਂਝ ਔਰ ਇੱਕ ਉਹਨਾਂ ਨੂੰ ਹੌਸਲਾ ਜਿਹੜਾ ਉਹ ਦੇਣ ਦਾ ਜਿਹੜਾ ਉਹ ਕੰਮ ਕੀਤਾ ਜਾਵੇ। ਇਸ ਕਰਕੇ।